ਰੁਬਾ ਦਾ ਮੇਂ ਜਾਨ ਜਨਮ ਕੋਟਿਕੀ ਆਪਦਾ ਨੀ ਥੈਂਕ ਯੂ

पिच्चार, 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 पिच्चार. जी सर इधर देखो हम्म अंदर जाके कर लो थैंक यू आज ਇਹਨਾਂ ਅਸਦਾ ਸਮਾਗਮ ਸੇ ਵਿਸ਼ੇਸ਼ ਰੂਪ ਨਾਲ ਉੱਤਰਾਖੰਡ ਤੋਂ ਜ਼ਵਾਨੀ ਤੋਂ ਸੰਤ RAM GOVIND DAS ਜੀ ਪਧਾਰੇ ਨੇ ਉਹਨਾਂ ਦੀ ਸਾਡੇ ਤੇ ਕਿਰਪਾ ਹੋਈ ਛੋਟਾ ਜਿਹਾ ਉਪਰਾਲਾ ਸੀ ਸਾਡਾ ਕਿ ਜਿਸ ਤਰ੍ਹਾਂ ਕਿ ਸਨਾਤਨ ਜਾਰ ਮੰਚ ਵੱਲੋਂ ਤਰੰਤ ਸਮੇਂ ਸਮੇਂ ਤੇ ਅਜਿਹੇ ਕਾਰਜਕ੍ਰਮ ਆਯੋਜਿਤ ਕੀਤੇ ਹੁੰਦੇ ਆ ਜਾਂਦੇ ਨੇ ਉਸੇ ਕੜੀ ਦੇ ਵਿੱਚ ਸਾਡਾ ਜਿਹੜਾ ਪ੍ਰਯਾਸ ਸੀ ਕਿ ਮਹਾਰਾਜ ਜੀ ਇੱਥੇ ਆ ਕੇ ਕਥਾ ਦੇ ਰੂਪ ਵਿੱਚ ਭਗਤਾਂ ਨੂੰ ਆਪਣਾ ਸੰਦੇਸ਼ ਦੇਣ ਤੇ ਉਹਨਾਂ ਨੇ ਬੜੇ ਹੀ ਸਾਰਗਰਭਿਤ ਭਾਸ਼ਾ ਦੇ ਵਿੱਚ ਛੋਟੀ ਜਿਹਸ ਅਲਪ ਸਮੇਂ ਦੇ ਵਿੱਚ ਇੱਕ ਬਹੁਤ ਵਧੀਆ ਢੰਗ ਦੇ ਨਾਲ ਆਪਣੀ ਕਥਾ ਨੂੰ ਕੀਤਾ ਤੇ ਸਾਡਾ ਕੋਸ਼ਿਸ਼ ਇਹ ਕਿ ਉਹਨਾਂ ਦੇ ਸੰਤਾਂ ਦੁਆਰਾ ਕਹੀ ਗਈ ਜਿਹੜੀ ਬਾਣੀ ਸਾਡੇ ਜਿਹੜੇ ਆਏ ਸੀ ਇਸਨਾਤਨ ਪ੍ਰੇਮੀ ਉਹਨਾਂ ਦੇ ਹਿੱਤੇ ਤੱਕ ਪਹੁੰਚ ਪਹੁੰਚੇ ਤਾਂ ਕਿ ਅਸੀਂ ਸਭ ਉਹਦਾ ਅਨੁਕਰਨ ਕਰ ਸਕੀਏ ਤੇ ਅੱਜ ਦੇ ਪ੍ਰੋਗਰਾਮ ਦੇ ਡੀਸੀ ਸਾਹਿਬ ਨੇ ਸਾਨੂੰ ਵਾਕਿਆ ਹੀ ਬਹੁਤ ਇਰਫਾ ਕੀਤੀ ਉਹਨਾਂ ਨੇ ਕਿ ਵਿਸ਼ੇਸ਼ ਰੂਪ ਚ ਪਧਾਰੇ ਤੇ ਪੂਰਾ ਸਮਾਂ ਉਹਨਾਂ ਨੇ ਸਮਾਗਮ ਚ ਬਿਤਾਇਆ ਅਸੀਂ ਸਨਾਤਨ ਜਨਾਂ ਦਾ ਵਿਸ਼ੇਸ਼ ਮਾਨ ਧੰਨਵਾਦੀ ਆ ਤੇ ਅੱਗੇ ਵੀ ਉਹਨਾਂ ਦੀ ਕਿਰਪਾ ਸਾਡੇ ਤੇ ਬਣੀ ਰਹੇ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਹਰੀਦਵਾਰ ਦੇ ਵਿੱਚ ਇੱਕ ਭਜਨ ਸੰਧਿਆ ਹੋਈ ਮੈਨੂੰ ਵੀ ਪਿਛਲੇ 3 ਮਹੀਨੇ ਤੋਂ ਗਰਦਾਸਪੁਰ ਚ ਐਜ਼ ਅ ਡਿਪਟੀ ਕਮਿਸ਼ਨਰ ਕੰਮ ਕਰਨ ਦਾ ਮੌਕਾ ਮਿਲਿਆ ਬਟ ਕੰਮਕਾਜ ਦੇ ਵਿੱਚ ਮੈਨੂੰ ਕਦੇ ਇਸ ਤਰ੍ਹਾਂ ਦਾ ਭਜਨ ਸੁਣਦਾ ਸਮਾਂ ਨਹੀਂ ਮਿਲਿਆ ਸੀ ਅੱਜ ਅੱਜ RAM GOVINDA JI ਵੱਲੋਂ ਇਹ ਭਜਨ ਕੀਤਾ ਗਿਆ ਤੇ ਇਹਦੇ ਵਿੱਚ ਆਪਣੇ ਪਵਨ ਸ਼ਰਮਾ ਜੀ ਤੇ ਇਹਨਾਂ ਦਾ ਜਿਹੜਾ ਜਾਗਰਣ ਮੰਚ ਹੈਗਾ ਇਹਨਾਂ ਵੱਲੋਂ ਯੋਜਿਤ ਕੀਤਾ ਗਿਆ ਮੰਦਿਰ ਚ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਇਹ ਯੋਜਿਤ ਕੀਤਾ ਗਿਆ ਤੇ ਲੋਕਾਂ ਨੇ ਵੀ ਬੜੀ ਉਤਸ਼ਾਹ ਨਾਲ ਇਹਦੇ ਵਿੱਚ ਭਾਗ ਲਿਆ ਤੇ ਕਥਾ ਸੁਣ ਕੇ ਵੀ ਬਹੁਤ ਅੱਛਾ ਲੱਗਿਆ ਕਿ ਜੋ ਇਹ ਆਪਣੇ ਬਚਨ ਹੁੰਦੇ ਆ ਸੰਤਾਂ ਦੇ ਜੇ ਅਸੀਂ ਆਪਣੇ ਜੀਵਨ ਚ ਇਹਨੂੰ ਕਰਦੇ ਆ ਤਾਂ ਸਾਡਾ ਪੈਦਾ ਹੁੰਦਾ ਹੈ ਅਸੀਂ ਸਾਰੇ ਇਸ ਦੁਨੀਆ 'ਚ ਆਏ ਆ ਆਪਣਾ ਆਪਣਾ ਕਰਮ ਕਰਦੇ ਆ ਬਟ ਕਰਮ ਦੇ ਨਾਲ ਨਾਲ ਜੇ ਪਰਮਾਤਮਾ ਨਾਲ ਅਸੀਂ ਜੁੜਦੇ ਆ ਤਾਂ ਸਾਨੂੰ ਜੋ ਵੀ ਸਾਡੇ ਮਨ ਦੇ ਵਿੱਚ ਸੰਸ਼ਾਹ ਹੁੰਦੀ ਆ ਤਕਲੀਫ ਹੁੰਦੀ ਆ ਜਾਂ ਸਾਡੇ ਕੋਈ ਵੀ ਜ਼ਿੰਦਗੀ 'ਚ ਸਮੱਸਿਆਵਾਂ ਹੁੰਦੀਆਂ ਨੇ ਉਹਦੇ ਵਿੱਚ ਸਾਨੂੰ ਨਹੀਂ ਆਉਂਦੀਆਂ ਇੱਕ ਜਿਹੜਾ ਇਸ ਸਿਸਟਮ ਹੈ ਸਾਰੇ ਅਸੀਂ ਸਾਡੇ ਸਾਰਿਆਂ ਦਾ ਸਮਝਾ ਹੈ ਮੈਂ ਡਿਪਟੀ ਕਮਿਸ਼ਨਰ ਗੱਲ ਕੁਝ ਨਹੀਂ ਕਰ ਸਕਦਾ ਮੇਰੇ ਟੀਮ ਐ ਅਫੀਸਰ ਵੀ ਹੈ ਸਾਰੇ ਲੋਕ ਜੁੜੇ ਨੇ ਜੇ ਅਸੀਂ ਸਾਰੇ ਰਲ ਕੇ ਇੱਕ ਸੱਦ ਵਿਚਾਰਾਂ ਦੇ ਨਾਲ ਆਪਣਾ ਆਪਣਾ ਕੰਮ ਕਰਾਂਗੇ ਤਾਂ ਹੀ ਅਸੀਂ ਇੱਕ ਵਧੀਆ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ ਸਾਰੇ ਧਰਮ ਇੱਕੋ ਹੀ ਗੱਲ ਸਿਖਾਉਂਦੇ ਆ ਵੀ ਪਿਆਰ ਕਰੋ ਤੇ ਪਿਆਰ ਨਾਲ ਰਹੋ ਕੋਈ ਵੀ ਧਰਮ ਲੜਾਈ ਝਗੜਾ ਕਰਨਾ ਨਹੀਂ ਸਿਖਾਉਂਦਾ ਇਹ ਹਰ ਇਨਸਾਨ ਦੀ ਆਪਣੀ ਆਸਥਾ ਹੈਗੀ ਹੈ ਕਿ ਉਹ ਕਿਸ ਤਰ੍ਹਾਂ ਪ੍ਰਮਾਤਮਾ ਨੂੰ ਮੰਨਦਾ ਹੈਗਾ ਤਾ ਉਸ ਦੇ ਵਿੱਚ ਕਿਸੇ ਨੂੰ ਅਸੀਂ ਸੈਕੂਲਰ ਦੇਸ਼ ਹੈ ਸੈਕੂਲਰ ਸਾਡਾ ਸਮਾਜ ਹੈ ਤਾਂ ਹਰ ਇਨਸਾਨ ਨੂੰ ਆਪਣਾ ਧਰਮ ਜੋ ਵੀ ਜਿਸ ਰੂਪ ਚ ਪ੍ਰਮਾਤਮਾ ਮੰਨਣਾ ਚਾਵੇ ਉਹਨੂੰ ਮੰਨਣ ਦਾ ਅਧਿਕਾਰ ਹੈ ਬਟ ਸਾਨੂੰ ਬਾਕੀ ਧਰਮਾਂ ਦੇ ਵੀ ਆਦਰ ਕਰਨਾ ਚਾਹੀਦਾ ਹੈ ਸਭ ਨਾਲ ਪਿਆਰ ਨਾਲ ਰਹਿਣਾ ਚਾਹੀਦਾ ਹੈ ਤੇ ਇਹਦੇ ਨਾਲ